ਉਹ ਗੱਲ ਸੁਣ ਓਏ, ਥੱਲੇ ਬਹਿ ਜਾ, ਇੱਧਰ ਆ ਜਾ।
ਹਾਂ। ਆ ਕੀ ਲਈ ਫਿਰਦਾ?
ਬਹਿ ਜਾ ਯਾਰ। ਆੜੀਆ ਤੇਰਾ ਸਤਾਈਵਾਂ ਢਾਲ ਹੈ, ਬਿਆਲੀ ਇਦੋਂ ਪਹਿਲਾਂ ਮੈਂ ਜਿੰਦੇ ਰੱਖਤੇ। ਲੋਕਾਂ ਦੇ ਸੰਯੋਗ ਪਤਾ ਨਹੀਂ ਜਿੰਦੇ ਨਾਲ ਕਿਵੇਂ ਖੁੱਲ ਜਾਂਦੇ ਆ। ਤੇਰੇ ਤਾਂ ਮੈਨੂੰ ਲੱਗਦਾ ਕਿਸੇ ਨੇ ਵਿਲਡ ਹੀ ਕਰਤੇ। ਜਿੰਨੀ ਦਾਰੂ ਤੇਰੇ ਸਿਰ ਉੱਤੋਂ ਦੀ ਵਾਰਤੀ ਨਾ, ਇੰਨੇ ਨਾਲ ਦਾ ਠੇਕਾ ਖੁੱਲ ਜਾਣਾ ਸੀ। ਅੜੀਆ ਤੇਰਾ ਲਾਸਟ ਮੌਕਾ ਹੈ, ਤੇਰਾ ਵਿਆਹ ਹੋ ਗਿਆ ਠੀਕ ਹੈ, ਨਹੀਂ ਆਪਦਾ ਚੋਲਾ ਪਾਲੀ, ਮੈਂ ਤੇਰੇ ਮਾਰੇ ਨੇ ਕੁਵਾਰਾ ਥੋੜੀ ਰਹਿਣਾ ਹੁਣ। ਯਾਰ ਬਥੇਰੇ ਯਾਰ ਇਹ ਢਾਲਾ ਰੱਖ ਕੇ ਵੇਖ ਲਿਆ ਉੱਥੇ ਮੈਂ, ਪਤਾ ਨਹੀਂ ਕੁੱਤਾ ਡੋਲ ਜਾਂਦਾ ਕਿ ਉੱਤੋਂ ਦੀ ਟਾਇਰ ਲੰਘ ਜਾਂਦਾ। ਐਤਕੀ ਮੈਂ ਉੱਥੇ ਬਹਿ ਕੇ ਸਪੂਰਨ ਕਰਕੇ ਹੀ ਮੁੜੂੰਗਾ। ਉਹ ਗੱਲ ਸੁਣੀ।
ਕੀ ਆ?
ਉਹ ਪਤਾ ਕੀ ਆ ਯਾਰ, ਮੈਂ ਲਿਆ ਸੀਗਾ ਸ਼ਰਾਬ ਦਾ ਪਊਆ ਤੇ ਮੀਟ, ਤੇ ਸਾਡੇ ਘਰੋਂ ਫੋਨ ਆ ਗਿਆ, ਆਂਦੇ ਵੀ ਅੱਜ ਬਾਬੇ ਦਾ ਦਿਨ ਹੈ, ਬੰਨਣ ਕਰਾਇਆ ਵਾ, ਤੂੰ ਪੀਣੀ ਨਹੀਂ।
ਅੱਛਾ।
ਯਾਰ ਮੇਰੇ ਤਾਂ ਕਿਸੇ ਕੰਮ ਨਹੀਂ। ਆ ਲੈ ਬਾਈ ਤੂੰ ਪੀ ਲੈ ਯਾਰ, ਇਹਨੂੰ ਖੁੱਲੇ ਥਾਂ ਚੱਲਦੇ ਆਪਾਂ।
ਓਏ ਇੱਥੇ ਹੀ ਸਹੀ ਆ ਯਾਰ, ਇੱਧਰ ਕਿੱਧਰ ਆ ਵਿਚਾਲੇ?
ਉਹ ਇੱਥੇ ਖੁੱਲੇ 'ਚ ਹਵਾ ਜੀ ਲੱਗਦੀ ਆ, ਆ ਜਾ, ਗਰਮੀ ਬਹੁਤ ਆ। ਚਰਸਤਾ ਬਣ ਗਿਆ ਇੱਥੇ। ਆ ਲੈ ਆ ਲੈ।
ਪਾਣੀ ਤਾਂ ਹੈ ਨਹੀਂ ਯਾਰ।
ਉਹ ਸੌਂਫੜੀ ਜੀ ਹੈਗੀ, ਖਿੱਚ ਤੇ ਮੂੰਹ ਲਾ ਕੇ ਘਰੇ ਜਾ ਕੇ ਮੀਟ ਬਣਾ ਕੇ ਖਾ ਲਈ।
ਯਾਰ ਅੱਗੇ ਤਾਂ ਤੂੰ ਚੁੰਡੀ ਨਹੀਂ ਵਢਾਉਂਦਾ, ਮੈਨੂੰ ਗੱਲ ਹਜਮ ਜੀ ਨਹੀਂ ਹੋ ਰਹੀ ਤੇਰੀ।
ਉਹ ਗੱਲ ਪਤਾ ਕੀ ਆ, ਤੈਨੂੰ ਪਤਾ ਸਾਡੇ ਵਾਲੇ ਵੱਡੇ ਦਾ ਵਿਆਹ ਨਹੀਂ ਹੁੰਦਾ, ਜਿੰਨਾ ਚਿਰ ਉਹਦਾ ਨਹੀਂ ਹੁੰਦਾ ਮੇਰਾ ਨਹੀਂ ਹੁੰਦਾ।
ਹੂੰ।
ਅਸਲ 'ਚ ਮੈਨੂੰ ਕਿਸੇ ਬਾਬੇ ਨੇ ਆਖਿਆ ਸੀ ਵੀ ਉਹਦੇ ਉੱਤੋਂ ਦੀ ਪਊਆ ਸ਼ਰਾਬ ਦਾ, ਕੱਚੀ ਕਲੇਜੀ ਸੱਤ ਵਾਰੀ ਵਾਰ ਕੇ ਚਰਸਤੇ ਤੇ ਰੱਖ ਦੇ। ਮੈਂ ਅੱਗੇ ਵੀ ਬਹੁਤ ਵਾਰੀ ਰੱਖ ਕੇ ਗਿਆ ਸੀ, ਪਰ ਸਪੂਰਨ ਨਹੀਂ ਹੋਇਆ, ਗੱਲ ਬਣੀ ਜੀ ਨਹੀਂ। ਮੈਂ ਕਿਹਾ ਵੀ ਐਤਕੀ ਬੈਠ ਕੇ ਸਪੂਰਨ ਕਰਨਾ ਇੱਥੇ, ਤੇ ਇਧਰੋਂ ਦਾ ਤੂੰ ਮੈਨੂੰ ਦਿਸ ਗਿਆ। ਮੈਂ ਕਿਹਾ ਯਾਰ ਆਪਦਾ ਬੰਦਾ, ਇਦੋਂ ਵੱਡਾ ਕੀ ਸਪੂਰਨ ਹੋ ਸਕਦਾ, ਮੈਂ ਤੈਨੂੰ ਕਹਤਾ।
ਉਹ ਟੂਣੇ ਵਾਲੀ ਪਿਆ ਗਿਆ।
ਉਹ ਨਹੀਂ ਨਹੀਂ ਕੋਈ ਨਹੀਂ।